ਪਟਿਆਲਾ ਸਰਹੰਦ ਰੋਡ ਤੇ ਸਥਿਤ ਘੁੰਮਣ ਕਲੋਨੀ ਵਿਖੇ ਰੋਸ ਪ੍ਰਦਰਸ਼ਨ ਹੁੰਦਾ ਹੋਇਆ ਨਜ਼ਰ ਆਇਆ ਹੈ। ਇਹ ਰੋਸ ਪ੍ਰਦਰਸ਼ਨ ਪ੍ਰਾਈਵੇਟ ਕੰਪਨੀ ਦੇ ਟਾਵਰ ਲੱਗਣ ਨੂੰ ਲੈ ਕੇ ਹੋਇਆ ਹੈ। ਇੱਥੇ ਮੁਹੱਲਾ ਨਿਵਾਸੀ ਇਕੱਠੇ ਹੋਏ ਪਏ ਨੇ। ਉਹਨਾਂ ਦੇ ਵੱਲੋਂ ਜੰਮ ਕੇ ਵਿਰੋਧ ਕੀਤਾ ਜਾ ਰਿਹਾ ਹੈ। ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਅਸੀਂ ਮੁਹੱਲਾ ਨਿਵਾਸੀਆਂ ਨੇ ਇਸ ਦੀ ਇਜਾਜ਼ਤ ਨਹੀਂ ਦਿੱਤੀ ਤੇ ਨਾ ਹੀ ਅਸੀਂ ਇਹ ਟਾਵਰ ਇੱਥੇ ਲੱਗਣ ਦਿਆਂਗੇ। ਮੁਹੱਲਾ ਨਿਵਾਸੀਆਂ ਨੇ ਦੱਸਿਆ ਹੈ ਕਿ ਅਸੀਂ ਇਸ ਦੀ ਕੰਪਲੇਂਟ ਕਾਰਪੋਰੇਸ਼ਨ ਨੂੰ ਵੀ ਦਿੱਤੀ ਹੈ। ਅਸੀਂ ਆਪਣੇ ਮੁਹੱਲੇ ਦੇ ਐਮਸੀ ਨੂੰ ਵੀ ਸ਼ਿਕਾਇਤ ਦੇ ਚੁੱਕੇ ਹਾਂ। ਮੁਹੱਲਾ ਨਿਵਾਸੀਆਂ ਦਾ ਕਹਿਣਾ ਹੈ ਕਿ ਅਜੇ ਤੱਕ ਤਾਂ ਇਹ ਟਾਵਰ ਲੱਗਣ ਦੀਆਂ ਗੱਲਾਂ ਚੱਲ ਹੀ ਰਹੀਆਂ ਨੇ, ਪਰ ਅਸੀਂ ਇਹ ਟਾਵਰ ਕਿਸੇ ਵੀ ਸੂਰਤ ਵਿੱਚ ਇੱਥੇ ਲੱਗਣ ਨਹੀਂ ਦੇਵਾਂਗੇ। ਮੁਹੱਲਾ ਨਿਵਾਸੀਆਂ ਦਾ ਕਹਿਣਾ ਹੈ ਕਿ ਜੇਕਰ ਇਹ ਟਾਵਰ ਲੱਗਦਾ ਹੈ ਤਾਂ ਅਸੀਂ ਇਸ ਦਾ ਸਖਤ ਵਿਰੋਧ ਕਰਾਂਗੇ।
ਇੱਕ ਐਲੀਗੇਸ਼ਨ ਲੱਗ ਰਿਹਾ ਕਿ ਤੁਸੀਂ ਉਰੇ ਟਾਵਰ ਲਵਾਏ ਜਾ ਰਹੇ ਹੋ, ਕੋਈ ਮੁਹੱਲੇ ਦੀ ਸਹਿਮਤੀ ਨਹੀਂ ਹੈ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਕਹਿਣਾ ਕੀ ਕਵਾਂ, ਆਲਰੇਡੀ ਸਭ ਕੁਝ ਪਹਿਲਾਂ ਵੀ ਹੈਗੇ, ਸਾਡੇ ਵਿੱਚ ਟਾਵਰ ਲੱਗੇ ਹੋਏ ਨੇ ਤੇ ਅੱਜ ਤੱਕ ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਆਈ। ਅੱਜ ਮੈਂ ਲਾਉਣ ਲੱਗਾ ਤਾਂ ਪ੍ਰੋਬਲਮ ਇੱਕ ਅੱਧੇ ਬੰਦੇ ਨੂੰ ਹੈ ਸੀ, ਉਹਨੇ ਸਾਰੇ ਮਹੱਲੇ ਨੂੰ ਇਕੱਠੇ ਕੀਤਾ। ਉਹਨੂੰ ਪਰਸਨਲੀ ਪ੍ਰੋਬਲਮ ਸੀ।
ਕੀ ਕਾਰਨ ਹੈ, ਕਿਉਂ?
ਕਾਰਨ ਪਤਾ ਨਹੀਂ ਉਹਦੇ ਦਿਮਾਗ 'ਚ ਕੀ ਗਲਤਫਹਿਮੀ, ਕਿਉਂਕਿ ਕਿਸੇ ਟਾਈਮ ਅਸੀਂ ਇਕੱਲੇ ਪਾਰਟਨਰ ਸੀਗੇ, ਇਕੱਠੇ ਸੀਗੇ ਤੇ ਲਾਸਟ ਬੇਟੀ ਦੇ ਵਿਆਹ ਤੱਕ ਅਸੀਂ ਰਾਤ ਤੱਕ, ਸਵੇਰ ਤੱਕ ਜਦੋਂ ਡੋਲੀ ਤੋਰੀ ਹੈ, ਉਦੋਂ ਅਸੀਂ ਇਕੱਠੇ ਸੀ। ਉਸ ਤੋਂ ਬਾਅਦ ਪਤਾ ਨਹੀਂ ਉਹਨੂੰ ਕਿਸੇ ਨੇ ਕੀ ਭੜਕਾਤਾ, ਕੀ ਨਹੀਂ ਭੜਕਾਤਾ, ਉਹ ਮੇਰੇ ਅਗੇਂਸਟ ਹੋ ਗਿਆ।
ਤੇ ਹੁਣ ਤੁਸੀਂ ਹੁਣ ਕੀ ਕਰੋਗੇ? ਕੀ ਪ੍ਰਸ਼ਾਸਨ ਦਾ ਸਹਾਰਾ ਲਓਗੇ, ਕਿਵੇਂ?
ਪ੍ਰਸ਼ਾਸਨ ਕੋਲ ਸਾਰੀਆਂ ਜਿਹੜੀਆਂ ਇਹਨਾਂ ਦੀਆਂ ਹੁੰਦੀਆਂ ਨੇ ਕਾਰਪੋਰੇਸ਼ਨ ਵੱਲੋਂ ਉਹ ਮਨਜ਼ੂਰੀ, ਉਹ ਸਾਰਾ ਕੁਝ ਆਲਰੇਡੀ ਹੈਗਾ, ਸਾਰੇ ਡਾਕੂਮੈਂਟਸ ਅਗਲਿਆਂ ਕੋਲ ਹੈਗੇ ਨੇ। ਟਾਵਰ ਇਹ ਏਅਰਟੈਲ ਦਾ ਜੀ।
ਹੁਣ ਤੁਹਾਡੇ ਮੁਹੱਲੇ ਦੇ ਐਮਸੀ ਨੇ, ਉਹਨਾਂ ਨੂੰ ਕਹਿਣਾ ਦਾ ਕਿ ਸਾਡੇ ਐਮਸੀ ਤੁਹਾਡੇ ਨਾਲ ਨੇ ਕਿ
ਐਮਸੀ ਇੱਕ ਉੱਥੇ ਉਹਨਾਂ ਦੇ ਐਮਸੀ ਦੇ ਘਰ ਦੇ ਕੋਲੇ ਵੀ ਲੱਗਾ, ਘਰ ਦੇ ਕੋਲੇ ਉਹਦੇ ਨੇ ਲੱਗਾ ਹੁਣ ਗੁਰਦੁਆਰਾ ਸਾਹਿਬ ਦੀ ਬੈਕ ਸਾਈਡ, ਉਹ ਤਾਜ਼ਾ ਲੱਗਾ ਉਹਦੇ। ਇਹ ਤੇ ਇਕੱਠੀ ਅਸੈਂਬਲਡ ਹੋਏ ਸੀ, ਉਹਦੀ ਲੈਂਟਰ ਪੈ ਗਿਆ, ਇਹਦਾ ਰਹਿ ਗਿਆ ਉਹਦਨ, ਬਸ ਇਹ ਲੇਟ ਹੋਣਾ।
ਹੈ ਕੋਈ ਮੁਹੱਲੇ ਦੀ ਤੁਸੀਂ ਸਹਿਮਤੀ ਲਿੱਤੀ ਟਾਵਰ ਲਗਾਉਣ ਤੋਂ ਪਹਿਲਾਂ?
ਕੌਣ ਸਹਿਮਤੀ ਲੈਂਦਾ ਹੁੰਦਾ ਕੋਈ?
ਉਹ ਕਹਿ ਰਹੇ ਸਾਡੇ ਤੋਂ ਪੁੱਛਿਆ।
ਜੇ ਪਹਿਲਾਂ ਲੱਗੇ ਨੇ ਇਹ ਟਾਵਰਾਂ ਦੀ ਸਹਿਮਤੀ ਲਈ ਕਿਸੇ ਨੇ?
ਹੁਣ ਤੁਹਾਡਾ ਅਗਲਾ ਕੀ ਸਟੈਪ ਰਹੇਗਾ? ਹੁਣ ਜਿਵੇਂ ਵਿਰੋਧ ਹੋ ਰਿਹਾ ਤਾਂ ਅਗਲਾ ਤੁਹਾਡਾ ਹੁਣ ਕੀ ਹੈ? ਤੁਸੀਂ ਪ੍ਰਸ਼ਾਸਨ ਨੂੰ ਮਿਲੋਗੇ ਜਾ ਕੇ ਜਾਂ ਕਾਰਪੋਰੇਸ਼ਨ ਟਾਈ ਅਪ ਕਰੋਗੇ?
ਅਸੀਂ ਤਾਂ ਪ੍ਰਸ਼ਾਸਨ ਨੂੰ ਕਹਿਣਾ ਜਿਹੜੇ ਲਾ ਰਹੇ, ਮੇਰਾ ਕੋਈ ਪਰਸਨਲ ਟਾਵਰ ਥੋੜਾ ਹੈ, ਕੰਪਨੀ ਦਾ, ਕੰਪਨੀ ਦੇਖੇ।
ਜਗ੍ਹਾ ਸਰਕਾਰੀ ਨਹੀਂ, ਜਗ੍ਹਾ ਤੁਹਾਡੀ ਹੈ ਨਾ?
ਹਾਂ ਬਿਲਕੁਲ, ਜਗ੍ਹਾ ਆਪਣੀ, ਉਹ ਵੀ ਤਾਂ ਜਗ੍ਹਾ ਆਪਣੀ ਸਾਹਮਣੇ। ਮੈਂ
ਉਹ ਵੀ ਕਹਿ ਰਿਹਾ, ਮੈਂ ਤੁਹਾਡੀ ਸਾਰੀ ਗੱਲ ਮੰਨ ਗਿਆ। ਤੇ ਹੁਣ ਅਗਲਾ ਵੀ ਕਹਿ ਰਿਹਾ ਜਿਵੇਂ ਹੁਣ ਇਹ
ਪੂਰੇ ਪੰਜਾਬ 'ਚ ਇਹਨਾਂ ਨੇ 356 ਨਵੇਂ ਲਾਉਣੇ ਨੇ ਟਾਵਰ।
ਬਿਲਕੁਲ।
ਅਸੀਂ ਭਾਲਦੇ ਤਾਂ 5G ਆ ਤੇ ਟਾਵਰ ਸਾਡੇ ਏਰੀਆ 'ਚ ਹੋਵੇ ਨਾ। 5G ਤਾਂ ਅਸੀਂ ਚਾਹੁੰਦੇ ਆ, ਪਰ ਟਾਵਰ ਲੱਗੇ ਨਾ, ਕਿਵੇਂ ਆਊਗਾ 5G, ਦੱਸੋ?
ਉਹ ਕਹਿ ਰਿਹਾ ਹੁਣ ਤੁਸੀਂ ਹੁਣ ਪ੍ਰਸ਼ਾਸਨ ਦਾ ਸਹਾਰਾ ਲਓਗੇ ਜਾਂ ਕੀ ਕਰੋਗੇ?
ਉਹ ਕੰਪਨੀ ਦੇਖੇਗੀ ਜੀ, ਆਪਾਂ ਨੂੰ ਕੋਈ ਮਤਲਬ ਨਹੀਂ।
ਸੰਦੀਪ ਸਿੰਘ। ਤੇ ਪਰਸੋਂ ਰਾਤ ਨੂੰ ਇਹਨਾਂ ਨੇ ਕੰਮ ਸ਼ੁਰੂ ਕੀਤਾ ਸੀ ਇੱਥੇ। ਪਰਸੋਂ ਦੀ ਗੱਲ ਹੈ? ਪਰਸੋਂ ਰਾਤ ਨੂੰ ਇਹਨਾਂ ਨੇ ਕੰਮ ਸ਼ੁਰੂ ਕੀਤਾ। ਸਭ ਤੋਂ ਪਹਿਲੀ ਇਹਨਾਂ ਦੀ ਗਲਤੀ ਜਿਹੜੀ ਹੈ, ਇਹਨਾਂ ਨੇ ਝੂਠ ਬੋਲਿਆ ਵੀ ਅਸੀਂ ਲੈਂਟਰ ਪਾ ਰਹੇ ਹਾਂ। ਹੁਣ ਵੀ ਝੂਠ ਬੋਲ ਰਿਹਾ। ਕਹਿੰਦਾ ਹੁਣ ਵੀ ਤਾਂ ਤੁਸੀਂ ਰਿਕਾਰਡਿੰਗ ਕੀਤੀ ਹੈ, ਕਹਿੰਦਾ ਅਸੀਂ ਤਾਂ ਲੈਂਟਰ ਪਾ ਰਹੇ ਹਾਂ। ਤੇ ਮੈਂ ਕਿਹਾ ਉਸ ਤੋਂ ਬਾਅਦ ਤਾਂ ਟਾਵਰ ਲਵਾਂ, ਕਹਿੰਦਾ ਬਾਅਦ ਦੀ ਬਾਅਦ ਦੇਖਾਂਗੇ। ਉਸ ਦਿਨ ਵੀ ਇਹਨਾਂ ਨੇ ਝੂਠ ਬੋਲ ਕੇ ਉੱਥੋਂ ਜਿਹੜੇ ਇਹਨਾਂ ਦੇ ਨੇਬਰ ਨੇ ਨਾਲ ਦਾ ਘਰ।
ਉਹਨਾਂ ਨੂੰ ਝੂਠ ਬੋਲ ਕੇ ਵੀ ਅਸੀਂ ਲੈਂਟਰ ਪਾਣਾ ਤਾਂ ਸਾਨੂੰ ਸਮਾਨ ਉੱਪਰ ਲਿਜਾਣ ਲਈ ਇੱਥੇ ਪੌੜੀ ਵਗੈਰਾ ਲਾਣ ਦਿਓ। ਝੂਠ ਬੋਲ ਕੇ ਇਹਨਾਂ ਨੇ ਕੰਮ ਸ਼ੁਰੂ ਕਰਾਇਆ। ਜਦ ਸਾਨੂੰ ਪਤਾ ਲੱਗਿਆ ਵੀ ਨਹੀਂ, ਇੱਥੇ ਟਾਵਰ ਲੱਗ ਰਿਹਾ, ਅਸੀਂ ਰੋਕਣ ਦੀ ਕੋਸ਼ਿਸ਼ ਕੀਤੀ। ਚਲੋ ਜਿਹੜੀ ਲੇਬਰ ਆ ਉਹਨਾਂ ਨਾਲ ਮਾੜੀ ਮੋਟੀ ਬਹਿਸ ਹੋਈ ਜਾਂ ਕੁਝ ਹੋਇਆ। ਇਹਨਾਂ ਨੇ ਝੂਠੇ ਐਲੀਗੇਸ਼ਨ ਲਗਾਏ, ਸਾਡੇ ਨੇਬਰ ਨੇ ਆਪਣੇ ਸੰਜੀਵ ਸਰ, ਉਹਨਾਂ ਦੇ ਉੱਤੇ ਇਹਨਾਂ ਨੇ ਝੂਠੇ ਐਲੀਗੇਸ਼ਨ ਲਗਾਏ ਕਿ ਜੀ ਇਹ ਸਾਡੀ ਲੇਡੀ ਨੂੰ ਗਾਲ ਕੱਢ ਰਿਹਾ ਸੀ ਜਾਂ ਮੈਨੂੰ ਗਾਲ ਕੱਢ ਰਿਹਾ ਸੀ। ਰਾਤ ਨੂੰ ਇਹਨਾਂ ਨੇ ਪੁਲਿਸ ਨੂੰ ਵੀ ਕਾਲ ਕੀਤੀ। ਹੁਣ ਸੱਚਾਈ ਕੀ ਹੈ? ਹੁਣ ਤੁਸੀਂ ਖੁਦ ਰਿਕਾਰਡ ਕੀਤਾ ਇਹਨਾਂ ਨੇ ਗਾਲਾਂ ਕਿੰਨੇ ਕੱਢੀਆਂ। ਠੀਕ ਹੈ ਜੀ, ਇੱਥੇ ਖੜ ਕੇ ਗਾਲਾਂ ਕੱਢ ਰਹੇ ਆ, ਰਿਵਾਲਵਰ ਦੀਆਂ ਧਮਕੀਆਂ ਦੇ ਰਹੇ ਨੇ। ਸਭ ਤੋਂ ਪਹਿਲੀ ਗੱਲ ਤਾਂ ਜਿਹੜਾ ਇਹ ਕੰਮ ਕਰ ਰਹੇ ਨੇ ਇਲੀਗਲ ਹੈ। ਮਹੱਲੇ 'ਚ ਇੱਕ ਵੀ ਘਰ ਤਾਂ ਤੁਸੀਂ ਕਿਸੇ ਦਾ ਬਿਆਨ ਲੈ ਲਓ, ਕਿਸੇ ਦਾ ਇਹਨਾਂ ਨੇ ਕਨਸੈਂਟ ਲਿਆ ਹੋਵੇ ਵੀ ਮਤਲਬ ਅਸੀਂ ਇਹ ਟਾਵਰ ਲਵਾਉਣਾ ਚਾਹੁੰਦੇ ਹਾਂ ਤਾਂ ਤੁਹਾਡੀ ਮਰਜ਼ੀ ਹੈ ਕਿ ਨਹੀਂ। ਕਿਸੇ ਦਾ ਇਹਨਾਂ ਨੇ ਕਨਸੈਂਟ ਨਹੀਂ ਲਿਆ। ਦੂਜੇ ਨੰਬਰ ਤੇ ਇਹਨਾਂ ਦਾ ਸਟਰਕਚਰ ਘੱਟੋ ਘੱਟ 25-26 ਸਾਲ ਪੁਰਾਣਾ ਹੈ। ਠੀਕ ਹੈ ਜੀ, ਉਹਦੇ ਉੱਤੇ ਟਾਵਰ ਲੱਗ ਨਹੀਂ ਸਕਦਾ। ਤੀਜੇ ਨੰਬਰ ਤੇ ਸਾਡੇ ਮੁਹੱਲੇ ਦੇ ਵਿੱਚ ਇੰਨੇ ਸੀਨੀਅਰ ਸਿਟੀਜ਼ਨ ਨੇ, ਮੇਰੇ ਫਾਦਰ ਸੀਨੀਅਰ ਸਿਟੀਜ਼ਨ ਨੇ, ਕਈਆਂ ਨੂੰ ਮੈਡੀਕਲ ਇਸ਼ੂਜ਼ ਨੇ, ਕਿਸੇ ਦੀ ਇਹਨਾਂ ਨੇ ਕੋਈ ਪਰਵਾਹ ਨਹੀਂ ਕੀਤੀ। ਉਲਟਾ ਕਹਿ ਰਹੇ ਨੇ ਕਿ ਸਾਡੇ ਵੀ ਇੱਥੇ ਪੋਤੇ ਦੋਤੇ ਆਉਂਦੇ ਨੇ, ਉਹਨਾਂ ਨੂੰ ਕੁਝ ਨਹੀਂ ਹੋਇਆ, ਉਹਨਾਂ ਨੂੰ ਨਹੀਂ ਕੁਝ ਹੋ ਰਿਹਾ, ਫਿਰ ਤੁਹਾਨੂੰ ਕੀ ਪ੍ਰੋਬਲਮ ਹੈ? ਇਹਦਾ ਮਤਲਬ ਤਾਂ ਇਹ ਹੋ ਗਿਆ ਵੀ ਜੇ
ਨਹੀਂ, ਤੁਹਾਡੇ ਐਮਸੀ ਵੀ ਹੈਗੇ, ਤੁਹਾਡੇ ਐਮਸੀ ਨਾਲ ਸਹਿਮਤੀ ਹੋਈ ਹੈ ਕੀ?
ਸਾਰਿਆਂ ਨਾਲ ਗੱਲ ਹੋਈ ਹੈ ਜੀ। ਇਹ ਇਕੱਲੇ ਹੀ ਨੇ ਜੀ, ਠੀਕ ਹੈ, ਇਹਨਾਂ ਦਾ ਕੋਈ ਸਾਡੇ ਨਾਲ ਨੇ, ਸਾਰੇ ਸਾਡੇ ਨਾਲ ਨੇ, ਸਾਰਿਆਂ ਨੂੰ ਪਤਾ ਜੀ ਕੰਮ ਗਲਤ ਕਰ ਰਹੇ ਨੇ।
ਐਮਸੀ ਨੇ ਕੀ ਕਿਹਾ? ਨਹੀਂ, ਐਮਸੀ ਤੁਹਾਡੇ ਨਾਲ ਨਹੀਂ, ਉਹਨਾਂ ਨਾਲ ਨਹੀਂ? ਤੇ ਐਮਸੀ ਉਰੇ ਕਿਉਂ ਨਹੀਂ ਹੈਗੇ ਤੁਹਾਡੇ? ਕੀ ਉਹਨਾਂ
ਉਹ ਹੱਲੇ ਮੇਰੇ ਖਿਆਲ ਨਾਲ ਇੱਥੇ ਘਰੇ ਨਹੀਂ ਹੈਗੇ। ਸਾਡੀ ਗੱਲ ਹੋਈ ਹੈ ਸਵੇਰੇ ਉਹਨਾਂ ਨਾਲ, ਉਹਨਾਂ ਦੇ ਸਾਈਨ ਨੇ, ਪੂਰੇ ਮਹੱਲੇ ਦੇ ਸਾਈਨ ਨੇ, ਤੁਹਾਨੂੰ ਪੇਪਰ ਵੀ ਅਸੀਂ ਦਿਖਾ ਦਾਂਗੇ। ਠੀਕ ਹੈ ਜੀ। ਆ ਗਏ ਆਪਣੇ।
ਹੁਣ ਅਗਲੀ ਤੁਹਾਡੀ ਕਾਰਵਾਈ ਕੀ ਹੋਏਗੀ ਜੇ ਅਗਲੀ ਹੁਣ ਤੋਂ ਅਗਲਾ ਸਟੈਪ ਕੀ ਤੁਹਾਡਾ, ਜੇ ਕੋਈ ਨਾ ਕੋਈ ਸੁਣੇ?
ਹਾਂਜੀ, ਅਗਲਾ ਸਟੈਪ ਦੇਖੋ ਜੀ, ਅਸੀਂ ਤਾਂ ਜਿਹੜੀ ਕਾਨੂੰਨੀ ਪ੍ਰਕਿਰਿਆ ਜਿਹੜੀ ਅਸੀਂ ਸ਼ੁਰੂ ਕਰਨੀ ਸੀ ਉਹ ਤਾਂ ਅਸੀਂ ਕਰਤੀ। ਮੀਡੀਆ ਨੂੰ ਵੀ ਅਸੀਂ ਇੱਥੇ ਬੁਲਾਇਆ। ਸਭ ਤੋਂ ਪਹਿਲੀ ਗੱਲ ਜਿਹੜੀ ਮਹੱਲੇ ਦੇ ਵਿੱਚ ਹੁੰਦੀ ਹੈ ਕਿ ਇੱਕ ਆਪਾਂ ਕਿਉਂਕਿ ਸਾਰਿਆਂ ਨਾਲ ਸਹਿਚਾਰ ਆਪਣਾ, ਪਹਿਲਾਂ ਆਪਾਂ ਪਿਆਰ ਨਾਲ ਸਮਝਾਉਂਦੇ ਹਾਂ। ਕੱਲ ਅਸੀਂ ਇਹਨਾਂ ਨੂੰ ਬੜੇ ਪਿਆਰ ਨਾਲ ਰਿਕੁਐਸਟ ਕਰਨ ਲਈ ਅਸੀਂ ਆਏ ਸੀ, ਆਪ ਤੋਂ ਆਏ ਨੇ, ਉਹਨਾਂ ਦੀ ਵਾਈਫ ਬਾਹਰ ਆਈ ਤੇ ਜੋ ਉਹਨਾਂ ਨੇ ਬਦਤਮੀਜ਼ੀ ਨਾਲ ਗੱਲ ਕੀਤੀ ਉਹ ਤੁਸੀਂ ਉਹਨਾਂ ਨੂੰ ਆਪ ਹੀ ਪੁੱਛ ਲਿਓ, ਉਹ ਤਾਂ ਤੁਸੀਂ ਹੁਣ ਵੀ ਦੇਖ।
ਹਾਂਜੀ ਸਰ, ਇੱਕ ਐਲੀਗੇਸ਼ਨ ਲੱਗ ਰਿਹਾ ਕਿ ਤੁਸੀਂ